ਤੁਸੀਂ ਜੋ ਕੰਮ ਹੁਣ ਤੱਕ ਪੰਜਾਬ ਲਈ ਕੀ ਕਰ ਰਹੇ ਹੋ,
ਨਹੀਂ, ਉਹ ਜਿਹੜੀਆਂ
ਉਹ ਨਹੀਂ ਕਿਸੇ ਨੇ ਕੀਤਾ।
ਉਹ ਕਾਬਲੇ ਤਾਰੀਫ ਨੇ ਜੀ।
ਉਹ ਲਾਲ
ਸਾਡੀ ਵਪਾਰੀਆਂ ਦੀ ਵੀ ਜਿਹੜੀ ਗੱਲ ਤੁਸੀਂ ਸੁਣੀ ਹੈ, ਆੜ੍ਹਤੀਆਂ ਦੀ ਜਿਹੜੀ ਹੁਣ ਤੁਸੀਂ ਉੱਥੇ ਕਰਕੇ ਆਏ ਹੋ, ਅਸੀਂ ਹਾਂ, ਜਿਹੜਾ ਅਸੀਂ ਤੁਹਾਡੇ ਮਤਲਬ ਇੰਨੇ ਕੁ ਸ਼ੁਕਰਗੁਜ਼ਾਰ ਹਾਂ, ਸਾਡੇ ਕੋਲ ਲਫ਼ਜ਼ ਨਹੀਂ ਹੈਗੇ ਵੀ ਅਸੀਂ ਕਿਵੇਂ ਤੁਹਾਡਾ ਧੰਨਵਾਦ ਕਰੀਏ।
ਹਾਂਜੀ, ਮੈਂ ਕਰਕੇ ਕਰ ਦੇਣਗੇ ਹੁਣ, ਮੈਂ ਕਿਹਾ ਕਰੋ।
ਮੈਂ ਕਿਹਾ ਜੀ, ਤੁਸੀਂ ਜੋ ਸਾਡਾ ਹੱਕ ਦਾ ਨਾਰਾ ਮਾਰਿਆ, ਅਸੀਂ ਤਾਂ ਤੁਹਾਡੇ ਤਹਿ ਦਿਲੋਂ, ਸਾਡੇ ਜਵਾਕ ਵੀ, ਸਾਡੇ ਆੜ੍ਹਤੀਏ ਵੀ, ਕਿਸਾਨ ਵੀ, ਸਾਰੇ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਅਸੀਂ ਇੱਕ ਫੋਟੋ ਕਰਾਉਣੀ ਆੜ੍ਹਤੀ ਆ ਜਾਓ ਸਰ, ਆ ਜਾਓ ਜੀ,
ਪਹਿਲੀ ਵਾਰ ਜ਼ਿੰਦਗੀ ਦੇਖਣ ਮਿਲਿਆ ਜੀ, ਸਾਨੂੰ ਬਹੁਤ ਖੁਸ਼ੀ ਹੋਈ।
ਇੱਥੇ ਹੀ ਖੜ ਜਾਓ।
ਆ ਜਾਓ ਸਰ, ਆ ਜਾਓ ਵੀ, ਆ ਜਾਓ, ਖਿੱਚਿਆ ਸੀ, ਆ ਜਾਓ।
ਆ ਮਿਲ ਜਾਣਗੇ ਤੁਹਾਨੂੰ।
ਬਸ ਕੋਈ ਨਹੀਂ, ਧੱਕਾ ਨਾ ਮਾਰਿਓ ਮਗਰੋਂ ਯਾਰ।
Thank you, ਬਹੁਤ ਬਹੁਤ ਮੁਬਾਰਕ
ਸਰ ਜੀ, ਬਹੁਤ ਬਹੁਤ ਮਿਹਰਬਾਨੀ ਸਰ, ਸਾਡੇ ਸਿਰ ਤੇ ਹੱਥ ਰੱਖ ਕੇ ਜਾਓ।
ਨਾ ਜੀ ਨਾ, ਨਾ, ਤੁਸੀਂ ਰੱਖੋ ਸਾਡੇ ਤੇ।
ਨਹੀਂ ਨਹੀਂ ਨਹੀਂ।
ਤੁਹਾਡਾ ਆਸ਼ੀਰਵਾਦ ਹੈ।
ਹਾਂਜੀ, ਸਤਿ ਸ਼੍ਰੀ ਅਕਾਲ।
ਸੀਐਮ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਡੇ ਅਹਿਮਦਗੜ੍ਹ ਨੂੰ ਬਹੁਤ ਵੱਡੇ ਤੋਹਫੇ ਮਿਲੇ ਨੇ। ਸਾਡੇ ਸ਼ਹਿਰ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ।
ਇਹ ਆੜ੍ਹਤੀਏ ਦੇ ਚੇਅਰਮੈਨ ਨੇ ਸਰ।
ਅੱਛਾ ਜੀ, ਧੰਨਵਾਦ ਜੀ।
ਇਹ ਮੇਨ ਆਪਣਾ।
ਪੂਰੀ ਕਿਰਪਾ ਕੀਤੀ ਆ, ਤੁਹਾਡਾ ਬਹੁਤ ਬਹੁਤ
ਪੰਜਾਬ ਸਰਕਾਰ ਜਿੰਦਾਬਾਦ, ਮੁੱਖ ਮੰਤਰੀ Bhagwant Mann ਜਿੰਦਾਬਾਦ, ਮੁੱਖ ਮੰਤਰੀ Bhagwant Mann ਜਿੰਦਾਬਾਦ, ਐਮਐਲਏ ਸਰਦਾਰ ਗੱਜਣ ਮਾਜਰਾ ਜੀ ਜਿੰਦਾਬਾਦ, ਪੰਜਾਬ ਸਰਕਾਰ ਪੰਜਾਬ ਸਰਕਾਰ, ਪੰਜਾਬ ਸਰਕਾਰ।
ਮਾਨ ਸਾਹਿਬ ਜੀ, ਬੋਲੇ ਸੋ ਨਿਹਾਲ। ਲੋਕ ਜੀ ਬਾਹਲੇ ਖੁਸ਼ ਨੇ, ਇੰਨਾ ਸੋਹਣਾ ਬਣਿਆ ਨਾ। ਬੋਲੇ ਸੋ ਨਿਹਾਲ।
ਆਮ ਆਦਮੀ ਪਾਰਟੀ।
ਇਹ ਆਪਣਾ ਕਮੇਟੀ ਦਾ ਪ੍ਰਧਾਨ ਆ, ਉਹ ਚੇਅਰਮੈਨ ਲਾਇਆ ਤੁਸੀਂ, ਇਹ ਐਮਸੀ ਜੀ ਨੇ ਲਾਇਆ।
ਬਹੁਤ ਬਹੁਤ ਮੁਬਾਰਕ।
ਜੰਤਰ ਮੰਤਰ ਗਏ ਸੀ ਤੁਹਾਡੇ ਨਾਲ।
ਇੱਕ ਮਿੰਟ, ਸਾਈਡ ਤੇ, ਉਹ ਸਾਈਡ ਤੇ ਫੋਟੋ ਨਹੀਂ ਹੋ ਰਹੀ। ਫੋਟੋ ਤਾਂ ਕਰਾ ਲਓ। ਬੋਰਡ ਦੀ ਫੋਟੋ। ਇੱਕ ਮਿੰਟ। ਇਹ ਤਾਂ ਪੂਰੀ ਜੀ ਪੁਰਾਣੇ ਬੰਦੇ ਨੇ ਆਪਣੇ ਤੋਂ।
ਬਹੁਤ ਬਹੁਤ
ਸਰ, इस साइड फर्स्ट सेंटर है सर हमारा। सर, 6-6.5 करोड़ की लागत ਨਾਲ ਬਣਾਇਆ ਹੋਇਆ है सर। यहाँ पर first centre, SDM office, tehsil complex and पटवार खाना है सर।
ਅੱਛਾ, ਫਰਦ ਕੇਂਦਰ।
ਫਰਦ ਸੈਂਟਰ।
ਸਤਿ ਸ਼੍ਰੀ ਅਕਾਲ। ਫਰਦ ਕੇਂਦਰ ਆ ਗਿਆ। ਕਿੰਨੀਆਂ ਕੁ ਫਰਦਾਂ ਇੱਕ ਦਿਨ ਦੀ ਹੋਈ?
80 ਤੋਂ 90 ਨਿਕਲਦੀ ਡੇਲੀ, 80 ਤੋਂ 90 ਨਿਕਲਦੀ।
ਦਿੱਲੀ 80 ਤੋਂ 90। ਟਾਈਮ ਜ਼ਿਆਦਾ ਤਾਂ ਨਹੀਂ ਲੱਗਦਾ?
ਟਾਈਮ ਨਹੀਂ ਸਰ, 2 ਮਿੰਟ।
2 ਮਿੰਟ ਚ। ਖੁਸ਼ ਨੇ ਲੋਕ? ਖੁਸ਼ ਨੇ?
ਹਾਂਜੀ।
ਵਧੀਆ ਜੀ, ਮੁਬਾਰਕ।
ਇੱਕ ਦੋ ਫਰਦ।
ਅੱਛਾ, ਤੁਹਾਡੀ ਫਰਦ ਹੈ?
ਹਾਂਜੀ।
ਕਿੰਨਾ ਟਾਈਮ ਲੱਗ ਗਿਆ?
ਕੋਈ ਟਾਈਮ ਨਹੀਂ ਲੱਗਿਆ ਜੀ, ਬੜੀ ਛੇਤੀ ਕੰਮ ਹੋਇਆ।
ਅੱਛਾ, ਤੇ ਕੋਈ ਪੈਸਾ ਪੂਸਾ ਤਾਂ ਨਹੀਂ ਕਿਸੇ?
ਹੈ ਜੀ, ਕੋਈ ਪੈਸਾ ਨਹੀਂ। ਤੁਹਾਡੇ ਰਾਜ ਦੇ ਵਿੱਚ ਜੋ ਪੰਜਾਬ ਨੂੰ ਸਹੂਲਤਾਂ ਮਿਲ ਰਹੀਆਂ ਨੇ, ਮੈਂ ਆਪਣੀ ਜ਼ਿੰਦਗੀ ਖਤਮ ਕਰਨ ਵਾਲਾ ਹੋਇਆ ਬੈਠਾ, ਬਹੁਤ ਕੁਝ ਹੋ ਰਿਹਾ।
ਪੰਜਾਬ ਸਰਕਾਰ।
ਆਮ ਆਦਮੀ ਪਾਰਟੀ ਨੇ ਜਿਹੜੇ ਕੰਮ ਕੀਤੇ ਨੇ, ਇਹ ਸ਼ਲਾਘਾਯੋਗ ਨੇ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ, ਆਮ ਆਦਮੀ ਪਾਰਟੀ ਨੂੰ ਚੜ੍ਹਦੀ ਕਲਾ ਰੱਖੇ। ਉਧਰ ਸਾਨੂੰ ਬਹੁਤ ਦਿੱਕਤ ਆਉਂਦੀ ਸੀ। ਆਹ ਤਹਿਸੀਲ ਕੰਪਲੈਕਸ ਜਿਹੜਾ ਅਹਿਮਦਗੜ੍ਹ ਦਾ ਬਣਾਇਆ, ਇਹ ਤੁਸੀਂ ਬਹੁਤ ਵਧੀਆ ਸ਼ਲਾਘਾਯੋਗ ਕੰਮ ਕੀਤਾ। ਤੁਹਾਡੀ ਅਗਵਾਈ ਹੇਠ ਸਰਦਾਰ ਗੱਜਣ ਮਾਜਰਾ ਸਿੰਘ ਨੇ, ਇਹਨਾਂ ਦੀ ਬਹੁਤ ਵਧੀਆ ਸਾਡੇ ਸ਼ਹਿਰ ਦੇ ਕੰਮ ਕਰ ਰਹੇ ਨੇ। ਸਾਡੀਆਂ ਸੜਕਾਂ ਜਿਹੜੀਆਂ ਨਹੀਂ ਬਣੀਆਂ, ਉਹ ਵੀ ਬਣਾਤੀਆਂ ਤੁਹਾਡੀ ਕਿਰਪਾ ਦੇ ਨਾਲ।
ਇਹੀ ਬਣਾਉਂਦੇ ਨੇ।
ਇਹੀ ਬਣਾਉਂਦੇ ਤੇ ਇਹੀ ਤੁਹਾਡੇ ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ, ਇਹਨਾਂ ਦੀ ਸਰਪ੍ਰਸਤੀ ਹੇਠ ਹੋ ਰਿਹਾ ਜੀ।
ਬਹੁਤ ਬਹੁਤ ਮੁਬਾਰਕ।
ਆ ਮੁੰਡਾ ਫੜ ਆ ਲੈ।
ਅੱਛਾ, ਕੌਣ?
ਸਤਿ ਸ਼੍ਰੀ ਅਕਾਲ ਸਰ।
ਹਾਂ।
ਮੁੱਖ ਮੰਤਰੀ ਸਾਹਿਬ, ਸਵਰਨ ਯੁੱਗ ਲਿਆਤਾ ਤੁਸੀਂ ਤਾਂ ਜੀ। ਇਹ ਤਾਂ ਸੋਚਿਆ ਹੀ ਨਹੀਂ ਸੀ ਕਦੇ ਵੀ ਫ੍ਰੀ ਰਜਿਸਟਰੀਆਂ ਹੋਇਆ ਕਰਨਗੀਆਂ। ਬਹੁਤ ਵੱਡੀ ਗੱਲ ਹੈ।
सर, इस साइड हमारा एसडीएम ऑफिस है सर।
अच्छा, एसडीएम ऑफिस में?
जी सर।
SDM office में। SDM office. ਅੱਛਾ, ਵੋਟਾਂ ਵਾਲੇ ਦਿਨ ਯਾਤਰਾ ਤੇ ਕਮਾਲ। ਆ ਰੱਖ।
ਬਹੁਤ ਪੁਰਾਣੀ ਫੋਟੋ ਹੈ।
ਇਹ ਐਸਡੀਐਮ ਆਫਿਸ ਹੈ?
ਹਾਂਜੀ।
ਅੱਛਾ, ਐਸਡੀਐਮ ਸਾਹਿਬ। ਅੱਛਾ, ਤੇ ਇੱਥੇ ਤੁਸੀਂ ਕੋਰਟ ਲਾ ਲੈਂਦੇ?
ਕੋਰਟ ਰੂਮ ਇੱਧਰ ਹੈ ਸਰ।
ਕੋਰਟ ਇੱਧਰ?
ਸਾਰੇ ਤਾਂ ਤੁਹਾਡੇ ਆਰਕੀਟੈਕਟ ਨੇ ਇੰਨੀ ਕਮਾਲ ਕਰੀ ਹੈ ਨਾ ਕੱਲੀ ਕੱਲੀ ਚੀਜ਼, ਯਾਨੀ ਸੋਚ ਤੋਂ ਪਰੇ।
ਅੱਛਾ, ਇੱਥੇ ਕੋਰਟ ਲਾ। ਵੈਰੀ ਗੁੱਡ। ਕਿੰਨਾ ਕੁ ਪਰ ਡੇ ਫੁੱਟਫਾਲ ਹੈ?
Sir,
footfall ਕਿੰਨੀ ਕੁ ਪਰ ਡੇ?
Per day sir public interaction हो जाती है 50, 70, 70 के आस पास Sir.
70। Good luck.
Sir, ਇੱਧਰ
ਇੱਧਰ ਕੀ ਹੈ?
ਇਹ ਰੈਸਟ ਰੂਮ ਹੈ ਸਰ।
ਅੱਛਾ, ਬਾਥਰੂਮ ਵਗੈਰਾ, ਪਬਲਿਕ।
ਵਾਸ਼ਰੂਮ।
ਠੀਕ ਹੈ।
ਪਾਣੀ ਵਗੈਰਾ ਲੈ ਲਓ ਸਰ।
ਨਾ ਨਾ, ਬਸ ਠੀਕ ਹੈ। ਅੱਛਾ,
ਵੀਰ ਜੀ, ਇੱਕ ਫੋਟੋ ਕਰਾਣੀ ਹੈ ਆਪਕੇ।
ਉਧਰ ਫੋਟੋ ਹੋ ਰਹੀ ਆ, ਉਧਰ ਦੇਖ, ਜਦ ਨੂੰ ਕਰਾਉਣੀ ਹੈ, ਜਦ ਨੂੰ ਲੰਘ ਜਾਣੀ ਹੈ।
ਕਰਾ ਲਓ, ਕਰਾ ਕਰਾ ਲਓ, ਕਰਾ ਲਓ, ਕਰਾ ਲਓ।
ਠੀਕ
ਕੁਝ ਨਹੀਂ ਹੁੰਦਾ, ਪਰਵਾਹ ਨਹੀਂ ਕਰੀਦੀ।
सर, सच्ची सिपाही हैं वीर जी आपके।
ਠੀਕ ਹੈ, ਇੱਕ ਹੋਰ ਕਰ ਲੈ ਸਰ, ਇੱਕ ਹੋਰ, ਇੱਕ ਮਿੰਟ, ਹਾਂ ਆਹ ਕਰ ਲੈ। ਵਿੱਕੀ ਕਿੱਧਰ ਗਿਆ?
ਇੱਧਰ ਕੀ ਹੈ?
ਲਓ ਲਓ।
ਇੱਥੇ ਕੀ ਹੈ?
ਇਹ ਨਾਜਰ ਬ੍ਰਾਂਚ ਅਕਾਊਂਟ ਬ੍ਰਾਂਚ ਜੀ ਨਾਜਰ ਤੇ ਜੀ।
ਹੈਂ?
ਉਹਦੇ ਸੁਪਰਡੈਂਟ ਸਾਹਿਬ ਬੈਠਦੇ ਨੇ ਜੀ।
ਅੱਛਾ,
ਇੱਥੇ ਮੁੰਡਾ ਜਿਹੜਾ ਫਲੱਡ ਫਲੂਡ ਦਾ ਕੰਮ ਹੁੰਦਾ ਜੀ, ਜਿਹੜਾ ਆਟਾ ਦਾ ਸਟਬਲ ਬਰਨਿੰਗ ਦਾ, ਆਟਾ ਦਾਲ ਸਕੀਮ ਵਾਲਾ ਇਹ ਮੁੰਡਾ ਹੋਊਗਾ।
ਓਕੇ, ਬਹੁਤ ਵਧੀਆ, ਮੁਬਾਰਕਾਂ।
ਇਹ ਪ੍ਰਧਾਨ ਆਪਣਾ ਤੁਹਾਡੀ ਵਿਆਹ ਤੇ ਉਹਨਾਂ ਨੇ।
ਅੱਛਾ ਜੀ, ਹਾਂ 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 ਹਾਂ, ਛਪਾ ਰਹੇ ਕਿੰਨੀ ਵਾਰੀ?
ਇਹ ਉਹਨਾਂ ਦਾ ਹੈ।
ਹਾਂ, ਕਰਾ।
ਸ਼ੁਕਰੀਆ, ਧੰਨਵਾਦ ਜੀ, ਮੈਡਮ ਆਏ ਸੀ।
ਅੱਜ
ਨਹੀਂ, ਹੌਲੀ।
ਮੰਡੀ ਮੰਡੀ ਅਹਿਮਦਗੜ੍ਹ ਵਿਖੇ ਇੱਕ ਬਹੁਤ ਹੀ ਆਧੁਨਿਕ ਸਬ ਤਹਿਸੀਲ ਕੇਂਦਰ ਬਣਾਇਆ ਗਿਆ, ਲਗਭਗ 6 ਕਰੋੜ 80 ਲੱਖ ਦੀ ਲਾਗਤ ਦੇ ਨਾਲ, ਜਿਹਦੇ ਵਿੱਚ ਫਰਦ ਕੇਂਦਰ ਵੀ ਹੈ, ਜਿਹਦੇ ਵਿੱਚ ਐਸਡੀਐਮ ਆਫਿਸ ਵੀ ਹੈ, ਐਸਡੀਐਮ ਕੋਰਟ ਵੀ ਹੈ, ਪਟਵਾਰਖਾਨਾ ਵੀ ਹੈ, ਡੀਐਸਪੀ ਆਫਿਸ ਵੀ ਹੈ, ਤਾਂ ਕਿ ਇੱਕੋ ਛੱਤ ਥੱਲੇ ਲੋਕਾਂ ਨੂੰ ਸਾਰੀਆਂ ਸਹੂਲਤਾਂ ਮਿਲ ਸਕਣ। ਔਰ ਸਾਰੇ ਪੰਜਾਬ ਦੇ ਵਿੱਚ ਅਸੀਂ ਇਹੀ ਮਾਡਲ ਬਣਾਇਆ, ਦਿੜਬੇ ਵੀ, ਚੀਮੇ ਵੀ, ਜਿੱਥੇ ਜਿੱਥੇ ਵੀ ਗਏ ਹਾਂ। ਤੇ ਬੜਾ ਸ਼ਾਨਦਾਰ ਬਿਲਡਿੰਗ ਹੈ, ਆਰਕੀਟੈਕਟ ਜਿਹੜਾ, ਬਾਥਰੂਮ ਨੇ, ਵੇਟਿੰਗ ਰੂਮ ਨੇ, ਠੰਡੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਲੋਕਾਂ ਨੂੰ ਖੱਜਲ ਖੁਆਰੀਆਂ ਨਾ ਹੋਣ। ਤੇ ਇਸ ਕਰਕੇ ਮੈਂ ਅਹਿਮਦਗੜ੍ਹ ਵਾਸੀਆਂ ਨੂੰ ਤੁਹਾਡੇ ਜ਼ਰੀਏ ਬਹੁਤ ਬਹੁਤ ਵਧਾਈ ਦਿੰਦਾ। ਬਜ਼ੁਰਗ ਇੱਕ ਖੜੇ ਸੀਗੇ।
ਇੰਡਸਟਰੀਅਲ ਡਿਵੈਲਪਮੈਂਟ ਦੇ ਖਰੜਾ ਤਿਆਰ ਕਰ ਰਹੇ ਹੋ, ਕਦੋਂ ਕੁ ਤਿਆਰ ਹੋ ਜਾਊਗਾ?
ਹਾਂਜੀ,
ਇੰਡਸਟਰੀਅਲ ਇੰਡਸਟਰੀ ਦੇ ਵਿਕਾਸ ਲਈ।
ਇੰਡਸਟਰੀ ਦੇ ਵਿਕਾਸ ਲਈ ਵੈਸੇ ਚੱਲੀ ਜਾਂਦਾ, ਪਰ ਬਕਾਇਦਾ ਤੌਰ ਤੇ ਇੰਡਸਟਰੀਅਲ ਪਾਲਿਸੀ ਵੀ ਬਣ ਗਈ। ਜਿਹੜੇ ਐਮਐਸਐਮਈ ਜਾਂ ਇੱਥੋਂ ਦੇ ਇੰਡਸਟਰੀਲਿਸਟ ਨੇ ਲੋਕਲ, ਉਹਨਾਂ ਨਾਲ ਵੀ ਸਲਾਹ ਕਰ ਰਹੇ ਹਾਂ, ਬਾਹਰੋਂ ਜਿਹੜੇ ਆਉਣਾ ਚਾਹੁੰਦੇ ਨੇ ਉਹਨਾਂ ਨਾਲ ਵੀ ਗੱਲ ਚੱਲਦੀ ਹੈ। ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪੰਜਾਬ ਦਾ ਇੰਡਸਟਰੀ ਦੇ ਵਿਕਾਸ ਦੀ ਝਲਕ ਜਿਹੜੀ ਹੈ ਉਹ ਕਾਫੀ ਹੱਦ ਤੱਕ ਦਿਖਣ ਲੱਗੀ।
ਮਾਨ ਸਾਹਿਬ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ ਗੱਲ ਆਖੀ ਜਾਂਦੀ ਸੀ, ਕਿਸ ਹੱਦ ਤੱਕ ਪੰਜਾਬ ਰੰਗਲਾ ਬਣ ਚੁੱਕਿਆ ਜੀ ਆਮ ਆਦਮੀ ਪਾਰਟੀ?
ਇਹ ਤਾਂ ਦੇਖੋ ਤੁਸੀਂ ਦੱਸ ਸਕਦੇ ਹੋ, ਹਨਾ, ਤੁਸੀਂ ਪਬਲਿਕ 'ਚ ਰਹਿੰਦੇ ਹੋ, ਤੁਸੀਂ ਆਈ ਕੰਟੈਕਟ 'ਚ ਰਹਿੰਦੇ ਹੋ ਲੋਕਾਂ ਦੇ, ਹਨਾ। 55,000 ਨੌਕਰੀਆਂ, ਇੱਕ ਮਿੰਟ ਮੈਨੂੰ let me finish. 55,000 ਤੋਂ ਵੱਧ ਸਰਕਾਰੀ ਨੌਕਰੀਆਂ ਮਿਲ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਖੇਤਾਂ ਦੇ ਵਿੱਚ ਨਹਿਰੀ ਪਾਣੀ ਜਿਹੜਾ ਤੁਸੀਂ ਦੇਖਦੇ ਹੋਵੋਗੇ ਵੀਡੀਓ, ਕੋਈ ਕਹਿੰਦਾ 40 ਸਾਲ ਬਾਅਦ ਆਇਆ ਸਾਡੇ ਪਿੰਡ ਪਾਣੀ, ਕੋਈ ਕਹਿੰਦਾ 45 ਸਾਲ ਬਾਅਦ ਪਾਣੀ ਆਇਆ। ਨਹਿਰੀ ਪਾਣੀ ਜਿਹੜਾ 21% ਤੋਂ 63% ਤੱਕ ਲੈ ਗਏ, ਠੀਕ ਹੈ ਨਾ। ਤੇ ਨਾਲ ਨਾਲ ਰੋਜ਼ਗਾਰ ਦੀਆਂ ਸਕੀਮਾਂ ਚੱਲ ਰਹੀਆਂ। 10 ਲੱਖ ਰੁਪਏ ਦਾ ਹੁਣੇ ਅਸੀਂ ਹਰ ਇੱਕ ਨਾਗਰਿਕ ਦਾ, ਕੋਈ ਫਾਰਮ ਭਰਨ ਦੀ ਲੋੜ ਨਹੀਂ, ਕੁਝ ਨਹੀਂ, 10 ਲੱਖ ਰੁਪਏ ਦਾ ਸਿਹਤ ਬੀਮਾ ਵੀ ਹੁਣੇ ਕੀਤਾ ਹੈ। ਤੇ ਨਾਲ ਨਾਲ ਜਿੰਨੀਆਂ ਵੀ ਪਬਲਿਕ ਨਾਲ ਰਿਲੇਟਡ ਸਕੀਮਾਂ ਹੁੰਦੀਆਂ ਅਸੀਂ ਲਾਗੂ ਕਰਕੇ ਪਬਲਿਕ ਨੂੰ ਦੱਸਦੇ।
ਮਾਨ ਸਾਹਿਬ, ਇੱਕ ਮਨੁੱਖੀ ਤਸਕਰੀ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਪਹਿਲੀ ਸਰਕਾਰ ਹੈ ਵੀ ਜਿਹੜਾ ਭਿਖਾਰੀਆਂ ਦੇ ਕੋਲੋਂ ਬੱਚਿਆਂ ਨੂੰ ਛੁਡਵਾ ਰਹੀ ਹੈ, ਪਹਿਲੀ ਵਾਰੀ ਸਰਕਾਰ ਦਾ ਜਿਹੜਾ ਐਕਸ਼ਨ ਦੇਖਣ ਨੂੰ ਮਿਲਿਆ।
ਦੇਖੋ, ਇਹ ਤਰਾਸਦੀ ਹੈ ਸਾਡੇ ਦੇਸ਼ ਦੀ ਕਿ ਉਹ ਬੱਚਿਆਂ ਨੂੰ ਕਿਵੇਂ ਮਤਲਬ ਅਗਵਾ ਕਰਕੇ ਜਾਂ ਉਹਨਾਂ ਨੂੰ ਬਰਗਲਾ ਕੇ ਤੇ ਉਹਨਾਂ ਨੂੰ ਕਈਆਂ ਨੂੰ ਤਾਂ ਉਹ ਮਤਲਬ ਹੈਂਡੀਕੈਪ ਵੀ ਕਰ ਦਿੰਦੇ ਆ, ਤਾਂ ਕਿ ਤਰਸ ਆਵੇ ਲੋਕਾਂ ਨੂੰ। ਸੋ ਅਸੀਂ ਉਹ ਮੁਹਿੰਮ ਚਲਾਈ ਹੋਈ ਹੈ। ਬਹੁਤ ਸਾਰੇ ਬੱਚਿਆਂ ਨੂੰ ਅਸੀਂ ਰੈਸਕਿਊ ਕਰਕੇ ਮਾਪਿਆਂ ਦੇ ਹਵਾਲੇ ਵੀ ਕੀਤਾ, ਆਂਗਣਵਾੜੀ 'ਚ ਵੀ ਲੈ ਕੇ ਗਏ ਤੇ ਉਹਨੂੰ ਸਕੂਲਾਂ 'ਚ ਵੀ ਭੇਜਿਆ।
ਸਰ, ਇਹ ਪੂਰੇ ਪੰਜਾਬ 'ਚ ਮੁਹਿੰਮ ਚਲਾਈ ਜਾ ਰਹੀ ਹੈ?
ਪੂਰੇ ਪੰਜਾਬ 'ਚ ਚੱਲ ਰਹੀ ਹੈ।
ਸਰ, ਇੱਕ ਜਿਹੜਾ ਥੋੜਾ ਕ੍ਰਾਈਮ ਵਧਿਆ, ਉਹਦੇ ਬਾਰੇ ਕੀ?
ਤੇ ਉਹ ਪਤਾ ਕੀ ਹੈ, ਕੁਝ ਸਮਾਜਿਕ ਅਨਸਰ ਹੁੰਦੇ ਨੇ ਜਿਹੜੇ ਨਹੀਂ ਚਾਹੁੰਦੇ ਪੰਜਾਬ ਦੀ ਤਰੱਕੀ ਨੂੰ, ਪਰ ਪੰਜਾਬ ਪੁਲਿਸ ਹਰ ਰੋਜ਼ ਗੈਂਗਸਟਰਾਂ ਨਾਲ ਨਿਪਟ ਰਹੀ ਹੈ, ਹਰ ਰੋਜ਼ ਨਸ਼ਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਹੈ, ਹਰ ਰੋਜ਼ ਹਜ਼ਾਰਾਂ ਕਿਲੋ ਨਸ਼ਾ ਵੀ ਫੜਿਆ ਜਾ ਰਿਹਾ ਹੈ, ਸਮਗਲਰ ਵੀ ਫੜੇ ਜਾ ਰਹੇ ਨੇ। ਤੋ ਸਾਡੇ ਵੱਲੋਂ ਕੋਈ ਕਮੀ ਨਹੀਂ, ਸਾਡੀ ਨੀਅਤ 'ਚ ਕੋਈ ਕਮੀ ਨਹੀਂ, ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪੰਜਾਬ ਨੂੰ ਜਿਹੜਾ ਉਹ ਨਸ਼ਾ ਮੁਕਤ ਕਰਕੇ ਆ।
Aam Aadmi Party, Aam Aadmi Party.